ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ। ਸਾਰੇ ਜਪੋ। ਭੈਣਾਂ ਬੋਲੋ। ਵਾਹਿਗੁਰੂ। ਤੇ ਮੈਂ ਅਰਜ਼ ਕਰ ਰਿਹਾ ਸੀ ਵੀ ਮਾਤਾ ਦੇ ਸੁਪੁੱਤਰ ਸਾਹਿਬਾਨ ਵਜ਼ੀਰ ਨੇ ਗੁਰੂ ਘਰ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਪਿੰਡ ਭਾਵੇਂ ਇਹਨਾਂ ਦਾ ਇਹ ਨਹੀਂ ਹੈ, ਪਰ ਇੱਥੇ ਸੇਵਾ ਕਰਦਿਆਂ ਕਰਦਿਆਂ ਇੱਥੇ ਹੀ ਨਿਵਾਸ ਰੱਖਿਆ ਹੈ। ਤੇ ਦੱਸ ਰਹੇ ਸੀ ਮੈਨੂੰ ਵੀ ਮਾਤਾ ਰਿਸ਼ਟ ਪੁਸ਼ਟ ਸਨ, ਚੜ੍ਹਦੀ ਕਲਾ ਚ ਸਨ। ਉਹ ਮਾਂ ਧੰਨ ਹੀ ਹੈ ਜਿਹਨੇ ਆਪਣੇ ਬੱਚੇ ਨੂੰ ਇਸ ਪਾਸੇ ਲਾਇਆ ਹੈ, ਆਪ ਜੁੜੀ ਹੋਣੀ ਹੈ। ਕਹਿੰਦੇ ਸਾਡੇ ਵੱਡੇ ਭਰਾਤਾ ਪਿੱਛੇ ਜੇ ਚੜ੍ਹਾਈ ਕਰ ਗਏ, ਉਹਨਾਂ ਦਾ ਗਮ ਬੜਾ ਸੀ ਉਹਨਾਂ ਨੂੰ। ਤੇ ਮਾਵਾਂ ਤੁਸੀਂ ਵੇਖਦੇ ਹੋ ਵੀ ਜਾਂ ਤੇ ਸਭ ਤੋਂ ਵੱਡੇ ਪੁੱਤ ਨਾਲ ਪਿਆਰ ਵੱਧ ਹੁੰਦਾ ਜਾਂ ਸਭ ਤੋਂ ਛੋਟੇ ਨਾਲ। ਭਾਈ ਗੁਰਦਾਸ ਜੀ ਕਹਿੰਦੇ ਆ, ਜਿਵੇਂ ਮਾਤਾ ਦੀ ਗੋਦ ਵਿੱਚ ਮਾਤਾ ਦੇ ਅਨੇਕਾਂ ਹੀ ਪੁੱਤਰ ਹੁੰਦੇ, ਕਈ ਕਈ ਪੁੱਤ ਹੁੰਦੇ ਆ, ਪਰ ਸਭ ਤੋਂ ਪਿਆਰਾ ਸੁਤ ਗੋਦ ਕੋ। ਜਿਹੜਾ ਗੋਦੀ 'ਚ ਹੋਵੇ ਜਾਂ ਤੇ ਉਹਨੂੰ ਮਾਂ ਪਿਆਰ ਵੱਧ ਕਰਦੀ ਹੈ, ਜਾਂ ਸਭ ਤੋਂ ਵੱਡਾ ਪੁੱਤ ਹੋਵੇ ਉਹਨੂੰ ਪਿਆਰ ਵੱਧ ਕਰਦੀ ਹੈ। ਤੇ ਉਹ ਵੱਡੇ ਸਨ, ਬਹੁਤ ਉਹਨਾਂ ਨੂੰ ਗਮ ਸੀ, ਦੁੱਖ ਸੀ, ਹੁੰਦਾ ਹੀ ਹੈ। ਧੰਨ ਮਾਤਾ ਜੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮਹਿਲ ਉਹਨਾਂ ਦੀ ਡਿਊਟੀ ਲੱਗੀ ਹੈ ਵੀ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਣਾ, ਸੋਚ ਇਸ਼ਨਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਵਸਤਰ ਪਹਿਨਾਉਣੇ ਤੇ ਇੱਕ ਬੇਲ ਉੱਤੇ ਫੁੱਲਾਂ ਦਾ ਹਾਰ ਪਰੋਣਾ, ਮਹਾਰਾਜ ਨੂੰ ਤਿਆਰ ਕਰਨਾ, ਦਰਬਾਰ 'ਚ ਜਾਂਦਿਆਂ ਨੂੰ ਗਲ 'ਚ ਉਹ ਹਾਰ ਪਾਉਣਾ। ਫਿਰ ਉਸ ਸਰੂਪ ਦਾ ਧਿਆਨ ਧਰ ਕੇ ਮਾਤਾ ਜੀਤਾ ਜੀ ਸਿਮਰਨ ਕਰਦੇ ਹੁੰਦੇ, ਭਜਨ ਕਰਦੇ ਹੁੰਦੇ।
ਇਉਂ ਇਹ ਡਿਊਟੀ ਚੱਲ ਰਹੀ ਹੈ ਤੇ ਇੱਕ ਦਿਨ ਮਾਤਾ ਜੀਤਾ ਕਹਿਣ ਲੱਗੀ, ਸੱਚੇ ਪਾਤਸ਼ਾਹ, ਮੈਂ ਸਿਮਰਨ ਤੇ ਕਰਦੀ ਹਾਂ, ਭਜਨ ਤੇ ਮੈਂ ਕਰਦੀ ਹਾਂ, ਬੰਦਗੀ ਤੇ ਮੈਂ ਕਰਦੀ ਹਾਂ, ਪਰ ਕੋਈ ਰਸ, ਕੋਈ ਆਨੰਦ ਨਹੀਂ ਹੈ। ਕਿਰਪਾ ਕਰੋ ਮੈਨੂੰ ਰਸ ਆਵੇ। ਮਹਾਰਾਜ ਨੇ ਜੁਗਤ ਦੱਸੀ, ਤਰੀਕਾ ਦੱਸਿਆ। ਹੁਣ ਜਦੋਂ ਸਿਮਰਨ ਕਰਦੇ ਕਰਦੇ ਸੁਰਤ ਉੱਚਿਆਂ ਚੜ੍ਹਦੀ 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 ਐਸੀ ਅਵਸਥਾ 'ਚ ਚਲੇ ਗਏ ਧੰਨ ਮਾਤਾ ਜੀਤਾ ਜੀ ਕਿ ਉਹਨਾਂ ਨੂੰ ਆਉਣ ਵਾਲੇ ਭਵਿੱਖਤ ਸਮੇਂ ਦੀ ਜਾਣਕਾਰੀ ਹੋ ਗਈ, ਪਤਾ ਲੱਗਣ ਲੱਗ ਗਿਆ ਵੀ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ। ਅੱਜ ਧਿਆਨ ਵਿੱਚ ਬੈਠੇ ਐ ਤੇ ਕੀ ਦੇਖਦੇ ਐ, ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ। ਜਦੋਂ ਘੇਰਾ ਪਿਆ, ਘੇਰਾ ਕੋਈ 1, 2, 4 ਮਹੀਨਿਆਂ ਦਾ ਨਹੀਂ ਸੀ, ਕਹਿੰਦੇ 7 ਤੋਂ 9 ਮਹੀਨਿਆਂ ਦਾ ਘੇਰਾ ਅਨੰਦਪੁਰ ਸਾਹਿਬ ਨੂੰ ਪਾ ਲਿਆ। ਤੁਰਕਾਨੀ ਫੌਜਾਂ ਨੇ, ਪਹਾੜੀ ਰਾਜੇ ਨੇ, ਸਾਰੇ ਮਿਲ ਜੁਲ ਕੇ ਘੇਰਾ ਪਾ ਲਿਆ। ਆਖਰਕਾਰ ਅੰਦਰ ਦੇ ਹਾਲਾਤ ਬੜੇ ਨਾਜ਼ੁਕ ਹੋ ਗਏ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪੈ ਗਿਆ। ਸਰਸਾ ਤੇ ਜਾ ਕੇ ਸਾਰਾ ਪਰਿਵਾਰ ਵਿਛੜ ਗਿਆ। ਛੋਟੇ ਸਾਹਿਬਜ਼ਾਦੇ ਇੱਕ ਪਾਸੇ ਵਿਛੜ ਜਾਂਦੇ ਆ, ਵੱਡੇ ਚਮਕੌਰ ਦੀ ਗੜ੍ਹੀ ਬਾਹਰ ਦੇ ਨਾਲ ਚਲੇ ਜਾਂਦੇ ਆ, ਮਹਿਲ ਵਿਛੜ ਜਾਂਦੇ ਆ। ਇੱਥੇ ਹੀ ਬਸ ਨਹੀਂ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਜਾਂਦੇ ਆ, ਚਮਕੌਰ ਦੀ ਗੜ੍ਹੀ ਨੂੰ 10 ਲੱਖ ਫੌਜ ਦਾ ਘੇਰਾ ਪੈ ਜਾਂਦਾ ਹੈ। ਉੱਥੇ ਫਿਰ ਜੰਗ ਹੁੰਦਾ ਘਮਸਾਨ ਦਾ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ 10 ਲੱਖ ਦੀ ਫੌਜ ਨਾਲ ਲੜਦੇ ਲੜਦੇ ਚੜ੍ਹਾਈ ਕਰ ਜਾਂਦੇ ਆ। ਬਾਬਾ ਅਜੀਤ ਸਿੰਘ ਦੇ ਸੀਨੇ 'ਚ 300 ਤੇ ਵੱਧ ਫੱਟ ਲੱਗਦਾ ਹੈ, ਨੇਜੇ ਤਲਵਾਰਾਂ ਲੱਗਦੀਆਂ। ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਦਿੱਤੇ ਜਾਂਦੇ ਆ, ਮਾਤਾ ਗੁਜਰ ਕੌਰ ਚੜ੍ਹਾਈ ਕਰ ਜਾਂਦੇ ਆ, ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਇੱਥੇ ਹੀ ਬਸ ਨਹੀਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਅੱਜ ਟਿੰਡ ਦਾ ਸਿਰਹਾਣਾ ਲਾ ਕੇ ਕੰਡਿਆਂ ਦੀ ਸੇਜ ਤੇ ਕੰਡਿਆਲੀ ਧਰਤੀ ਤੇ ਪਏ ਲੇਟੇ ਹੋਏ ਦੇਖੇ। ਇਹੋ ਜਿਹੇ ਹਾਲਾਤ ਵਿੱਚ ਨਾ ਬਾਜ ਹੈ, ਨਾ ਤਾਜ ਹੈ, ਨਾ ਜੋੜਾ ਹੈ, ਨਾ ਘੋੜਾ ਹੈ, ਕੋਈ ਨਾਲ ਨਹੀਂ ਬਿਲਕੁਲ, ਨਾ ਆਰ ਪਰਿਵਾਰ, ਨਾ ਸਾਧ ਸੰਗਤ, ਨਾ ਅਜੀਤ ਡਿੱਠਾ, ਨਾ ਜੁਝਾਰ ਡਿੱਠਾ, ਡਿੱਠਾ ਮਖਮਲੀ ਸੇਜਾਂ ਤੇ ਸੌਣ ਵਾਲਾ, ਸਿਰ ਰੱਖਿਆ ਸੀ ਇੱਟਾਂ ਪੱਥਰਾਂ ਤੇ। ਇਹ ਪੱਥਰਾਂ ਤੇ ਪਏ। ਜੰਗਲਾਂ ਦੇ ਪੰਛੀ ਰੋਂਦੇ। ਜਦੋਂ ਮਾਤਾ ਜੀਤਾ ਨੇ ਸਾਰਾ ਸੀਨ ਵੇਖਿਆ ਤੇ ਤਰਾਹ ਨਿਕਲ ਗਈ।
ਹਾਏ ਨਿਕਲਿਆ, ਇਹ ਮੈਂ ਕੀ ਦੇਖਿਆ? ਮਨ ਬੈਰਾਗੀ ਹੋ ਗਿਆ। ਮਹਾਰਾਜ ਆ ਰਹੇ ਹੈ ਸ਼ਾਮੀ, ਐ ਮੁੱਠੀ ਚਾਪੀ ਭੋਜਨ ਪਾਣੀ ਪ੍ਰਸ਼ਾਦ ਛਕਾਇਆ, ਮਹਾਰਾਜ ਆਪਣੇ ਆਸਣ ਤੇ ਗਏ ਹੈ। ਮਾਤਾ ਜੀਤਾ ਜੀ ਮੁੱਠੀ ਚਾਪੀ ਕਰਦੇ ਹੈ, ਸੇਵਾ ਕਰਦੇ ਹੈ। ਸਾਰੀਆਂ ਬੀਬੀਆਂ ਨੂੰ ਕਰਨੀ ਚਾਹੀਦੀ ਹੈ। ਪਤੀ ਪਰਮੇਸ਼ਰ ਹੁੰਦਾ ਹੈ, ਸਭ ਕੁਝ ਗਿਲੇ ਸ਼ਿਕਵੇ ਭੁਲਾ ਕੇ ਪਰਿਵਾਰਾਂ 'ਚ ਹੁੰਦੀਆਂ ਨੇ, ਸੇਵਾ ਜ਼ਰੂਰ ਕਰਿਆ ਕਰੋ। ਬੰਦਿਆਂ ਤੇ ਅੱਜ ਕੱਲ੍ਹ ਡਿਪਰੈਸ਼ਨ ਬਹੁਤ ਹੈ, ਪਰੇਸ਼ਾਨੀਆਂ ਬੜੀਆਂ ਨੇ, ਥੋੜ੍ਹਾ ਥੋੜ੍ਹਾ ਤੇਲ ਝੱਸ ਦਿਆ ਕਰੋ ਇੱਥੇ ਪੁੜਪੜੀਆਂ 'ਚ, ਸਿਰ ਦੇ ਵਿੱਚ ਥੋੜ੍ਹਾ ਥੋੜ੍ਹਾ ਸੇਵਾ ਕਰਿਆ ਕਰੋ। ਸੇਵਾ ਦਾ ਫਲ ਜ਼ਰੂਰ ਮਿਲਦਾ ਹੈ। ਬੀਬੀਆਂ ਲਈ ਇਹੀ ਰੱਬ ਹੈ, ਪਰਮੇਸ਼ਰ ਹੈ। ਕਹੋ ਨਾਨਕ ਜਨ ਪ੍ਰਿਆ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਹਿ ਪਰਵਾਨਿਆ। ਇਹ ਨਹੀਂ ਕਿ ਰੋਟੀ ਬਣਾਤੀ ਤੇ ਬਸ ਇੰਨੇ ਹੀ ਖਤਮ ਹੋ ਗਿਆ, ਕੱਪੜੇ ਧੋਤੇ। ਮੀਆਂ ਬੀਬੀ ਦਾ ਰਿਸ਼ਤਾ ਬੜਾ ਗੂੜ੍ਹਾ ਹੁੰਦਾ, ਨੇੜਲਾ ਹੁੰਦਾ ਹੈ। ਸਭ ਤੋਂ ਨੇੜੇ ਹੀ ਪਤਨੀ ਹੁੰਦੀ ਹੈ, ਸੇਵਾ ਕਰਨੀ ਚਾਹੀਦੀ ਹੈ। ਧੰਨ ਮਾਤਾ ਜੀਤਾ ਜੀ ਸੇਵਾ ਕਰਦੇ ਨੇ, ਪਰ ਮਨ ਵੈਰਾਗੀ ਹੈ, ਰੋ ਰਿਹਾ ਮਨ, ਅੱਖਾਂ ਚੋਂ ਹੰਝੂ ਚੱਲਦੇ। ਇੱਕ ਹੰਝੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਤੇ ਪਿਆ ਹੈ। ਜਦੋਂ ਚਰਨਾਂ ਤੇ ਹੰਝੂ ਪਿਆ ਹੈ ਤੇ ਹੰਝੂ ਹਮੇਸ਼ਾ ਗਰਮ ਹੁੰਦਾ ਹੈ। ਜਦੋਂ ਚਰਨਾਂ ਤੇ ਗਰਮ ਹੰਝੂ ਡਿੱਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੁੱਛਿਆ, ਜੀਤਾ ਕੀ ਗੱਲ, ਤੁਸੀਂ ਰੋ ਰਹੇ ਹੋ, ਵੈਰਾਗੀ ਹੋ? ਤੇ ਮਾਤਾ ਰੋਂਦੀ ਮਾਤਾ ਨੇ ਕਿਹਾ, ਹਾਂ ਸੱਚੇ ਪਾਤਸ਼ਾਹ, ਮੇਰਾ ਮਨ ਵੈਰਾਗੀ ਹੈ। ਕਿਉਂ ਵੈਰਾਗੀ ਹੈ? ਸੱਚੇ ਪਾਤਸ਼ਾਹ, ਅੱਜ ਜਦੋਂ ਮੈਂ ਧਿਆਨ ਵਿੱਚ ਬੈਠੀ ਸਾਂ, ਮੈਨੂੰ ਇੱਕ ਸੁਪਨਾ ਆਇਆ ਹੈ, ਮੈਨੂੰ ਇੱਕ ਖੁਆਬ ਆਇਆ ਹੈ, ਤੇ ਤੁਸੀਂ ਕਿਰਪਾ ਕਰਕੇ ਦੱਸੋ। ਕੀ ਕਹਿਣਾ ਕੀਤਾ ਮਾਂ ਜੀਤਾ ਨੇ? ਦੱਸਿਓ ਪਾਤਸ਼ਾਹ, ਉਹ ਸੱਚ ਹੈ ਕਿ ਝੂਠ? ਦੱਸਿਓ ਪਾਤਸ਼ਾਹ, ਉਹ ਸੱਚ ਹੈ ਕਿ ਝੂਠ? ਦੱਸਿਓ ਪਾਤਸ਼ਾਹ, ਉਹ ਸੱਚ ਹੈ ਕਿ ਝੂਠ? ਮੈਨੂੰ ਇੱਕ ਸੁਪਨਾ ਆਇਆ ਏ, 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 ਮੇਰਾ ਜੀ ਬੜਾ ਘਬਰਾਇਆ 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 ਏ। ਦੱਸਿਓ ਪਾਤਸ਼ਾਹ, ਉਹ ਸੱਚ ਹੈ ਝੂਠ? ਦੱਸਿਓ ਪਾਤਸ਼ਾਹ, ਉਹ ਸੱਚ ਮਾਂ ਜੀਤਾਂ ਕਹਿਣ ਲੱਗੀ, ਸੱਚੇ ਪਾਤਸ਼ਾਹ, ਮੈਂ ਇੱਕ ਖੁਆਬ ਤੱਕਿਆ। ਕੀ ਤੱਕਿਆ? ਸੱਚੇ ਪਾਤਸ਼ਾਹ, ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ, ਆਖਰ ਅਨੰਦਪੁਰ ਸਾਹਿਬ ਛੱਡਣਾ ਪਿਆ। ਸਰਸਾ ਦੇ ਕੰਢੇ ਤੇ ਵਿਛੋੜੇ ਪੈ ਜਾਂਦੇ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੁੰਦੇ ਤੱਕੇ ਐ, ਛੋਟੇ ਸਰਹੰਦ ਦੀਆਂ ਨੀਹਾਂ 'ਚ ਚਿਣ ਦਿੱਤੇ ਗਏ ਐ। ਤੁਹਾਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਨੰਗੇ ਪਾਉ ਐ, ਨਾ ਬਾਜ ਹੈ, ਨਾ ਤਾਜ ਹੈ, ਨਾ ਜੋੜਾ ਹੈ, ਨਾ ਘੋੜਾ ਹੈ। ਤੇ ਮਹਾਰਾਜ ਚਰਨਾਂ ਦੇ ਵਿੱਚੋਂ ਖੂਨ ਛਿਮਦਾ, ਜਾਮਾ ਲੀਰੋ ਲੀਰ ਹੈ, ਟਿੰਡ ਦਾ ਸਰਹਾਣਾ ਲਾਇਆ ਹੋਇਆ ਹੈ ਤੇ ਕੰਡਿਆਲੀ ਧਰਤੀ ਤੇ ਪਿਆਂ ਨੂੰ ਤੱਕਿਆ। ਮੈਂ ਵੇਖਿਆ। ਤੇ ਕਿਰਪਾ ਕਰੋ ਦੱਸੋ ਵੀ ਇਹ ਸੱਚ ਹੈ ਕਿ ਝੂਠ ਹੈ, ਏਦਾਂ ਹੋਣਾ ਹੈ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਹਾਂ ਜੀਤਾਂ, ਏਦਾਂ ਹੀ ਹੋਣਾ ਹੈ, ਹੋਊਗਾ। ਮਾਂ ਰੋਣ ਲੱਗ ਗਈ, ਬੁਰਾ ਹਾਲ ਆ ਗਿਆ, ਏਦਾਂ ਹੋਣਾ? ਕਹਿਣ ਲੱਗੇ ਏਦਾਂ ਹੀ ਹੋਣਾ ਹੈ, ਪਰ ਤੁਹਾਨੂੰ ਜਿਹੜੀ ਤਾਕਤ ਦਿੱਤੀ ਹੈ, ਸ਼ਕਤੀ ਦਿੱਤੀ ਹੈ, ਇਸ ਕਰਕੇ ਨਹੀਂ ਦਿੱਤੀ ਤੁਸੀਂ ਡੋਲ ਡੋਲ ਜਾਓ। ਗੁਰਮੁਖ ਸਦਾ ਅਡੋਲ ਰਹਿੰਦੇ ਹੈ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈਂ। ਹੁਣ ਮਾਤਾ ਪਿਤਾ ਦਾ ਵਿਛੋੜਾ ਬੜਾ ਔਖਾ ਹੁੰਦਾ ਹੈ। ਮਾਂ ਵਰਗਾ ਘਨਸ਼ਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜਲ ਸੁੱਕਿਆਂ ਸੁੱਕ ਜਾਂਦੇ, ਮਾਂ ਇੱਕ ਐਸਾ ਵੱਖਰਾ ਬੂਟਾ ਫੁੱਲ ਸੁੱਕਿਆਂ ਮੁਰਝਾਏ। ਜਿਸ ਦੀ ਦੁਨੀਆ ਚਾਰ ਫੁੱਲਾਂ ਵਿੱਚ, ਜਿਸ ਦਾ ਸਾਰਾ ਪਿਆਰ ਫੁੱਲਾਂ ਵਿੱਚ, ਮੈਂ ਸੁੱਕੇ ਉਹ ਗਿੱਲੇ ਪੈਂਦੀ, ਉੱਠ ਉੱਠ ਮੇਰੀਆਂ ਸਾਰਾਂ ਲੈਂਦੀ। ਉਮਰਾਂ ਦੀ ਇਹ ਸਾਂਝ ਪੁਰਾਣੀ ਕਿਉਂ ਇੱਕ ਪਲ ਵਿੱਚ ਟੁੱਟ ਜਾਏ, ਮਾਂ ਵਰਗਾ ਕੋਈ ਸੰਘਣਾ ਬੂਟਾ ਮੈਨੂੰ ਨਜ਼ਰ ਨਾ ਆਏ। ਮਾਪਿਆਂ ਦੀ ਬੜੀ ਲੋੜ ਹੁੰਦੀ ਹੈ। ਮੈਂ ਸਮਝਦਾ ਮਾਂ ਪਰਿਵਾਰ 'ਚ ਰਹਿੰਦੀ ਸੀ, ਭਾਈ ਹਰਜਿੰਦਰ ਸਿੰਘ ਜੀ ਡਿਊਟੀ ਕਰਦੇ ਐ, ਉਹਨਾਂ ਨੂੰ ਉੱਥੇ ਰਹਿਣਾ ਪੈਂਦਾ ਹੈ। ਪਰ ਜਦੋਂ ਵੱਡਾ ਬਜ਼ੁਰਗ ਘਰ ਵਿੱਚ ਬੈਠਾ ਹੋਵੇ ਤੇ ਫਿਰ ਫਿਕਰ ਨਹੀਂ ਰਹਿੰਦਾ ਕੋਈ, ਉਹਦਾ ਬੜਾ ਹੀ ਆਸਰਾ ਹੁੰਦਾ। ਇੱਕ ਚੰਗਾ ਸਲਾਹਕਾਰ ਹੁੰਦਾ, ਘਰ ਦਾ ਤਾਲਾ ਹੁੰਦਾ, ਘਰ ਦਾ ਪਹਿਰੇਦਾਰ ਜ਼ਿੰਮੇਵਾਰ ਹੁੰਦਾ ਹੈ। ਤੇ ਮੈਂ ਸਮਝਦਾ ਵੀ ਇਹਨਾਂ ਨੂੰ ਬੜਾ ਸੋਚ ਰਹੇ ਹੋਣਗੇ ਵੀ ਹੁਣ ਸਾਡੀ ਮਾਂ ਖਾਟ 'ਚ ਬੈਠੀ ਹੁੰਦੀ, ਸਾਨੂੰ ਫਿਕਰ ਹੀ ਨਹੀਂ ਹੁੰਦਾ ਸੀ। ਤੇ ਜਦੋਂ ਉਹ ਪਿਛਲੇ 14 ਜੂਨ ਨੂੰ ਚੜ੍ਹਾਈ ਕਰ ਗਏ, ਤੇ ਬੜਾ ਮਨ ਵਿੱਚ ਹੋਣਾ ਵੀ ਹੁਣ ਰਾਤਾਂ ਨੂੰ 1 ਵਜੇ ਆਉਣਾ, 2 ਵਜੇ ਆਉਣਾ, 12 ਵਜੇ ਆਉਣਾ, ਤੇ ਫਿਕਰ ਰਹਿੰਦਾ ਸੀ। ਹੁਣ ਬਾਪੂ ਜੀ ਬੈਠੇ ਐ, ਹੁਣ ਵੀ ਕੋਈ ਫਿਕਰ ਨਹੀਂ, ਕਿਉਂਕਿ ਬਜ਼ੁਰਗਾਂ ਦੀ ਨੀਂਦ ਵੀ ਘੱਟ ਹੁੰਦੀ ਹੈ। ਬਜ਼ੁਰਗ ਚੰਗੇ ਪਹਿਰੇਦਾਰ ਹੁੰਦੇ ਐ, ਚੰਗੇ ਸਲਾਹਕਾਰ ਹੁੰਦੇ ਐ, ਪਰ ਜਦੋਂ ਇਹ ਚਲੇ ਜਾਂਦੇ ਆ ਨਾ, ਮਾਂ ਮਰੇ ਤਾਂ ਪੇਕੇ ਹੀ ਛੁੱਟਦੇ, ਪਿਓ ਮਰੇ ਘਰ ਵਿਹਲਾ, ਸ਼ਾਲਾ ਮਰੇ ਨਾ ਵੀਰ ਕਿਸੇ ਦਾ, ਉੱਜੜ ਜਾਂਦਾ ਇਹ ਮੇਲਾ। ਪੁੱਤ ਜਿਨ੍ਹਾਂ ਦਾ ਤੁਰ ਜਾਏ ਗੱਭਰੂ, ਉਹ ਕਦ ਰੋਂਦੇ ਥੋੜ੍ਹਾ। ਸਭ ਰੋਗਾਂ ਚੋਂ ਰੋਗ ਬੁਰਾ ਹੈ, ਜਿਸ ਦਾ ਨਾਮ ਵਿਛੋੜਾ। ਸਭ ਤੋਂ ਡਾਢਾ ਰੋਗ ਹੈ। ਭਾਈ ਭਾਈਆਂ ਦੇ ਦਰਦ ਵੰਡਾਉਂਦੇ, ਭਰਾਵਾਂ ਦਾ ਬੜਾ ਨੇੜਲਾ ਰਿਸ਼ਤਾ ਹੁੰਦਾ ਹੈ। ਭਾਈ ਭਾਈਆਂ ਦੇ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ, ਬਾਹਾਂ ਭਰਾਵਾਂ ਦੀਆਂ। ਤੇ ਮੇਰੀ ਮਾਂ ਵੀ ਏਦਾਂ ਭਰਾ ਦਾ ਵਿਛੋੜਾ ਨਹੀਂ ਝੱਲ ਸਕੀ, ਵੱਡੇ ਭਰਾ ਜਿਵੇਂ ਭਾਈ ਹਰਜਿੰਦਰ ਸਿੰਘ ਨਾਲ। ਉੱਥੇ ਕਵੀ ਨੇ ਲਿਖਿਆ ਸੀ, ਬਾਪੂ ਮਰੇ ਤਾਂ ਬੱਚੇ ਯਤੀਮ ਹੁੰਦੇ, ਬਾਪੂ ਮਰੇ ਤਾਂ ਬੱਚੇ ਯਤੀਮ ਹੁੰਦੇ, ਕੱਖਾਂ ਵਾਂਗ ਰੁਲਦੇ ਥਾਂ ਥਾਂ ਲੋਕੋ। ਮਾਂ ਮਰੇ ਤਾਂ ਸਿਰ ਤੋਂ ਛਾਂ ਉੱਠੇ, ਮਾਂ ਮਰੇ ਤਾਂ ਸਿਰ ਤੋਂ ਛਾਂ ਉੱਠੇ, ਭਾਈ ਮਰੇ ਤਾਂ ਭੱਜਦੀ ਬਾਂਹ ਲੋਕੋ। ਭਰਾ ਬਿਮਾਰ ਹੋ ਗਿਆ, ਜਦੋਂ ਬੜਾ ਯਤਨ ਕਰਾਇਆ, ਬੜੇ ਹਸਪੀਟਲਾਂ 'ਚ ਭੱਜੇ, ਉਦੋਂ ਇਹ ਚੱਲ ਪਿਆ ਸੀ ਲੋਕਡਾਊਨ, ਉਹ ਬਿਮਾਰੀ ਜਿਹੀ ਆਈ ਸੀ, ਕੀ ਨਾਮ ਸੀ ਉਹਦਾ?
ਕਰੋਨਾ।
ਉਹ ਬਿਮਾਰੀ ਜਿਹੀ ਆ ਗਈ ਸੀ, ਹਸਪੀਟਲਾਂ 'ਚ ਜਾਂਦੇ ਸੀ, ਕਹਿੰਦੇ ਇਹਨੂੰ ਕਰੋਨਾ ਹੋ ਗਿਆ, ਕਰੋਨਾ। ਏਦਾਂ ਬੜਾ ਯਤਨ ਕੀਤਾ, ਬੜਾ ਯਤਨ ਕੀਤਾ, ਪਰ ਆਖਰਕਾਰ ਉਹ ਜ਼ਿੰਦਗੀ ਦੀ ਬਾਜੀ ਹਾਰ ਗਏ। ਤੇ ਜਦੋਂ ਇਹ ਭਰਾ ਦੀ ਅਰਥੀ ਚੁੱਕੀ ਨਾ, ਉਦੋਂ ਇੱਕ ਆਮਦ ਹੋਈ। ਕੀ ਆਮਦ ਹੋਈ? ਉਹ ਕਾਹਨੂੰ ਤੋਰਦੇ ਵੀਰਾ ਓਏ ਤੈਨੂੰ ਜੱਗ ਤੋਂ, ਸਾਡਾ ਕਿਤੇ ਜ਼ੋਰ ਜੱਗ ਦਾ। ਤੋਰਦੇ ਵੀਰਾ ਓਏ ਤੈਨੂੰ ਜੱਗ ਤੋਂ, ਸਾਡਾ ਕਿਤੇ ਜ਼ੋਰ ਜੱਗ ਦਾ।
ਕਾਹਨੂੰ ਤੋਰਦੇ ਮੀਰਾ ਓਏ ਤੈਨੂੰ ਜੱਗ ਤੋਂ, ਮੀਰਾ ਓਏ ਤੈਨੂੰ ਜੱਗ ਤੋਂ, ਸਾਡਾ ਕਿਤੇ ਜ਼ੋਰ ਚੱਲਦਾ। ਕਾਹਨੂੰ ਤੋਰਦੇ ਮੀਰਾ ਓਏ ਤੈਨੂੰ ਜੱਗ ਤੋਂ, ਸਾਡਾ ਕਿਤੇ ਜ਼ੋਰ ਚੱਲਦਾ। ਬੋਲਿਆ ਕਰੋ।
ਸਾਡਾ ਕਿਤੇ ਜ਼ੋਰ ਚੱਲਦਾ। ਜਗ ਤੋਂ ਜੇ ਸਾਡਾ ਕਿਤੇ ਜ਼ੋਰ ਚੱਲਦਾ।
ਕਾਹਨੂੰ ਤੋਰਦੇ ਮੀਰਾ ਵੇ ਤੈਨੂੰ ਜੱਗ ਤੋਂ, ਜੇ ਸਾਡਾ ਕਿਤੇ ਜ਼ੋਰ ਚੱਲਦਾ। ਪਰ ਪਤਾ ਹੈ ਗੁਰਬਾਣੀ ਪੜ੍ਹਨ ਵਾਲੇ ਨੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਿਸ ਸਿਉ ਕੀਜੈ ਸਦ ਨਮਸਕਾਰਾ। ਰਾਮ ਗਇਓ ਰਾਵਨ ਗਇਓ ਜਾਂ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ।